ਹਾਂਜੀ, ਇਹ ਇੱਥੇ ਜਿਹਨੂੰ ਆਪਾਂ ਭੱਠੇ ਕਹਿ ਦਿੰਦੇ ਆ ਨਾ, ਇੱਧਰ ਇਸ ਤਰ੍ਹਾਂ ਦੇ ਹੁੰਦੇ ਆ। ਇਹਨੂੰ ਆਵਾ ਬੋਲ ਦਿੰਦੇ ਸੀ। ਭਾਈ ਬੁੱਧੂ ਜੀ ਦਾ ਆਵਾ ਸੀ ਨਾ, ਇਸ ਤਰ੍ਹਾਂ ਦੇ ਹੁੰਦੇ ਇਹ। ਇੱਧਰ ਚਿਮਨੀ ਨਹੀਂ ਹੁੰਦੀ, ਇਹ ਸਿੱਧੇ ਡਾਇਰੈਕਟ ਚੱਲਦੇ ਇਸ ਤਰ੍ਹਾਂ ਹੀ। ਇੱਕ ਚੱਲ ਵੀ ਰਿਹਾ। ਇਹ ਚਿਣੇ ਹੋਏ ਆ, ਹੁਣ ਪੱਕੇ ਹੋਏ ਆ। ਪੱਕਿਆ ਹੋਇਆ ਕੱਢ ਰਹੇ ਆ ਵਿੱਚੋਂ। ਇਹ ਵੀ ਪੱਕਿਆ ਹੋਇਆ ਪੈਂਦਾ ਜਿਹੜਾ ਕੋਲਾ। ਦੇਖੋ, ਇਹ ਕੱਚਾ ਹਲੇ। ਇਹ ਸ਼ੁਰੂ ਹੋ ਗਿਆ।
क्या चल रहा है बाबा जी?
ਇਹ ਜਿਹੜਾ ਹੈ, ਇਹ इसमें ਅੰਦਰ ਕੋਲਾ ਹੈ?
हाँ, अंदर कोयला और लकड़ी नीचे।
ਜਿਹੜੇ ਹੁੰਦੇ ਨੇ ਚਿਮਨੀ ਵਾਲੇ ਹੁੰਦੇ ਆ।
हाँ, तुम्हारे इधर बड़े बड़े चिमनी वाले होते बेटा।
ਹਾਂ, ਇਹ ਹੈਗਾ ਆਵਾ। ਤੁਸੀਂ ਕੀ ਬੋਲਦੇ ਇਹਨੂੰ? ਭੱਠਾ ਹੀ ਕਹਿੰਦੇ ਆ?
हाँ।
ਭੱਠਾ, ਈਂਟ ਭੱਠਾ। ਠੀਕ ਹੈ। ਲੱਗ ਜਾਂਦਾ ਇੱਕ?
ये अभी एक 50-60 हज़ार की भट्टी है ये।
60,000 ਦੀ।
छोटी है, पहला है इसलिए छोटा लगाया, बाद में बड़े बड़े 3-3, 4-4 लाख के लगाते।
ਅੱਛਾ, ਇਹ ਫਿਰ ਕਿੰਨੇ ਕਿੰਨੇ ਦੇਰ ਚ ਬਣ ਜਾਂਦਾ ਹੈ?
ये अभी 8-10 दिन में बन जाती।
8-10 ਦਿਨ।
10 दिन के बाद वो सामने सामने जलते रहता, अपने पीछे से भरते रहने का।
ਅੱਛਾ, ਇੱਧਰ ਦੇ ਜੇ ਪੱਟ ਲਿਆ ਫਿਰ ਇੱਧਰ?
हाँ, ये सामने जल जाता, अब इधर से पटा वाला है।
ਹਾਂ।
वो सामने जलते रहता, अपन भरते रहने का, वो सामने जलते रहता।
ਠੀਕ ਹੈ, ਠੀਕ ਹੈ, ਠੀਕ ਹੈ।
ये ओके ओके रहे वाला है, कभी भी बेचो, कुछ टेंशन नहीं, ये सब जल के रखे वाला है।
ਠੀਕ ਹੈ, ਠੀਕ ਹੈ। ਚਲੋ, ਬਹੁਤ ਧੰਨਵਾਦ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ये हमारा कार्ड ले।
ਕਹਿੰਦੇ ਕਾਰਡ ਵੀ ਲੈ ਕੇ ਰੱਖ ਲਓ।
ठीक, ओके।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੱਚਾ ਰਹੂਗਾ ਬੁੱਧੂ ਜੀ ਤੇਰਾ ਆਵਾ। ਜਿਵੇਂ ਭਾਈ ਬੁੱਧੂ ਦੇ ਆਵੇ ਸੀ ਨਾ, ਇਸ ਤਰ੍ਹਾਂ ਸੀ ਉਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।